ਦੇਖ ਲਓ ਵੀ ਇਹਨਾਂ ਨੂੰ ਕਿੰਨਾ ਸਮਾਂ ਮਿਲਿਆ, ਸਾਡੇ ਬੰਦਿਆਂ ਨੂੰ ਕਿੰਨਾ ਸਮਾਂ ਮਿਲਿਆ। ਸਾਡੇ ਲੋਕਾਂ ਨੂੰ ਸ਼ਿਕਾਇਤ ਸੀ ਕਿ ਕਈ ਐਮਐਲਏ ਸਾਹਿਬ ਸਾਡੇ ਕਹਿੰਦੇ ਸੀ ਸਾਨੂੰ ਸਮਾਂ ਨਹੀਂ ਦਿੰਦੇ, ਪਰ ਸਪੀਕਰ ਸਾਹਿਬ ਨੇ ਬੜਾ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਤਾ ਸੀ ਕਿ ਨਹੀਂ, ਮੈਂ ਆਪੋਜੀਸ਼ਨ ਨੂੰ ਜ਼ਿਆਦਾ ਸਮਾਂ ਦੇਣਾ ਹੈ। ਬਿਲਕੁਲ ਓਪਨਲੀ ਕਹਿ ਕੇ ਦਿੱਤਾ। ਸੋ ਬਿਨਾਂ ਮਤਲਬ ਰੋਸ ਕਰਨਾ, ਬਿਨਾਂ ਮਤਲਬ ਗੁੰਮਰਾਹ ਕਰਨਾ, ਇਹ ਕੋਈ ਚੰਗੀ ਗੱਲ ਨਹੀਂ। ਇਹਦੀ ਜਿੰਦਾ ਜਾਗਦਾ ਉਦਾਹਰਨ ਅੱਜ ਹੀ ਸੈਸ਼ਨ ਦੇ ਵਿੱਚ ਹੋ ਗਈ। ਕਿੰਨੇ ਘੰਟੇ ਸੈਸ਼ਨ ਚੱਲਿਆ, ਕਿੰਨੇ ਮਿੰਟ ਕੌਣ ਬੋਲਿਆ, ਐਵਰੀਥਿੰਗ is on record. ਦੇਖ ਲਓ ਵੀ ਇਹਨਾਂ ਨੂੰ ਕਿੰਨਾ ਸਮਾਂ ਮਿਲਿਆ, ਸਾਡੇ ਬੰਦਿਆਂ ਨੂੰ ਕਿੰਨਾ ਸਮਾਂ ਮਿਲਿਆ। ਸਾਡੇ ਲੋਕਾਂ ਨੂੰ ਸ਼ਿਕਾਇਤ ਸੀ ਕਿ ਕਈ ਐਮਐਲਏ ਸਾਹਿਬ ਸਾਡੇ ਕਹਿੰਦੇ ਸੀ ਸਾਨੂੰ ਸਮਾਂ ਨਹੀਂ ਦਿੰਦੇ, ਪਰ ਸਪੀਕਰ ਸਾਹਿਬ ਨੇ ਬੜਾ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਤਾ ਸੀ ਕਿ ਨਹੀਂ, ਮੈਂ ਆਪੋਜੀਸ਼ਨ ਨੂੰ ਜ਼ਿਆਦਾ ਸਮਾਂ ਦੇਣਾ ਹੈ।
ਆਪੋਜੀਸ਼ਨ ਦੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਮੰਤਰੀ ਸਾਹਿਬ
ਤੇ ਅਸੀਂ ਜ਼ਿਆਦਾ ਸਮਾਂ ਦਿੱਤਾ, ਬਿਲਕੁਲ ਓਪਨਲੀ ਕਹਿ ਕੇ ਦਿੱਤਾ। ਸੋ ਬਿਨਾਂ ਮਤਲਬ ਰੋਸ ਕਰਨਾ, ਬਿਨਾਂ ਮਤਲਬ ਗੁੰਮਰਾਹ ਕਰਨਾ, ਇਹ ਕੋਈ ਚੰਗੀ ਗੱਲ ਨਹੀਂ। ਇਹਦੀ ਜਿੰਦਾ ਜਾਗਦਾ ਉਦਾਹਰਨ ਅੱਜ ਹੀ ਸੈਸ਼ਨ ਦੇ ਵਿੱਚ ਹੋ ਗਈ।
ਬਹੁਤ ਵੱਡੀ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਬਕਾਇਦਾ ਆ ਕੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਨਹੀਂ ਬੋਲਣ ਦਿੱਤਾ ਜਾਂਦਾ। ਸੁਖਪਾਲ ਸਿੰਘ ਖਹਿਰਾ ਤਾਂ ਕਹਿੰਦੇ ਮੈਨੂੰ ਇੱਕ ਸਾਲ ਹੋ ਗਿਆ, ਮੈਨੂੰ ਸਮਾਂ ਤੱਕ ਹੀ ਨਹੀਂ ਮਿਲ ਰਿਹਾ।
ਦੇਖੋ, ਉਹ ਉਹਨਾਂ ਦਾ ਕੰਮ ਹੈ। ਅੱਜ ਉਹਨਾਂ ਨੂੰ ਮੈਂ ਅੱਜ ਦੀ ਗੱਲ ਦੱਸਦਾ, ਅੱਜ ਸੈਸ਼ਨ 'ਚ ਦੋ ਗੱਲਾਂ ਹੋਈਆਂ। ਇੱਕ ਤਾਂ ਇਹਨਾਂ ਨੇ ਬਾਈਕਾਟ ਕੀਤਾ ਇਹ ਕਹਿ ਕੇ ਕਿ ਸਾਨੂੰ ਸਮਾਂ ਨਹੀਂ ਮਿਲਦਾ। ਫਿਰ ਜਦੋਂ ਸੈਸ਼ਨ ਦੇ ਵਿੱਚ ਆਏ, ਉਦੋਂ ਸਪੀਕਰ ਸਾਹਿਬ ਨੇ ਜਿਹੜਾ ਰਾਜਪਾਲ ਦੇ ਭਾਸ਼ਣ ਤੇ ਧੰਨਵਾਦੀ ਮਤਾ ਹੁੰਦਾ ਉਹ ਤੇ ਬਹਿਸ ਹੈ, ਤਾਂ ਸਪੀਕਰ ਸਾਹਿਬ ਨੇ ਟਾਈਮ ਫਿਕਸ ਕਰਤਾ ਕਿ ਇੱਧਰ 93 ਐਮਐਲਏ ਨੇ, ਇਹਨਾਂ ਦਾ 2 ਘੰਟੇ 55 ਮਿੰਟ ਕੁਛ ਇਹ ਟਾਈਮ ਬਣਦਾ, ਤੇ ਕਾਂਗਰਸ ਦੇ 16 ਐਮਐਲਏ ਨੇ, ਉਹ ਐਮਐਲਏ ਦੀ ਗਿਣਤੀ ਦੇ ਮੁਤਾਬਕ ਟਾਈਮ ਮਿਲਣਾ ਵੀ ਤੁਹਾਡੇ 25 ਮਿੰਟ ਬਣਦੇ ਆ। ਤੇ ਲੀਡਰ ਆਫ ਆਪੋਜੀਸ਼ਨ ਬਾਜਵਾ ਸਾਹਿਬ ਨੇ ਉੱਠ ਕੇ ਕਿਹਾ ਕਿ ਜੀ 25 ਮਿੰਟ ਤਾਂ ਥੋੜੇ ਆ, ਕਹਿੰਦੇ ਤੁਹਾਨੂੰ 20 ਮਿੰਟ ਹੋਰ ਦਿੱਤੇ, 25 ਮਿੰਟ ਦੇ ਤੇ 45 ਮਿੰਟ ਕਰਤੇ। ਸਾਡੇ ਤੁਸੀਂ ਦੇਖ ਲਓ 2 ਘੰਟੇ 45 ਮਿੰਟ ਜਾਣੇ ਕੁਛ ਹੈ, ਉਦੋਂ ਵੱਧ ਨਹੀਂ 1 ਮਿੰਟ ਹੋਣਾ। ਸੋ ਅੱਜ ਹੀ ਦੋ ਗੱਲਾਂ ਹੋ ਗਈਆਂ ਕਾਂਗਰਸ ਦੀਆਂ। ਇੱਕ ਪਾਸੇ ਕਹਿੰਦੇ ਸਾਨੂੰ ਸਮਾਂ ਨਹੀਂ ਦਿੰਦੇ, ਦੂਜੇ ਪਾਸੇ 25 ਮਿੰਟ ਤੋਂ 45 ਮਿੰਟ ਕਰਾਈ ਕੇ ਬੈਠੇ ਆ। ਸੋ ਐਵੇਂ ਫਾਲਤੂ ਗੱਲਾਂ ਕਰਦੇ ਨੇ। ਬਿਲਕੁਲ ਸਹੀ ਢੰਗ ਦੇ ਨਾਲ ਸਪੀਕਰ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਸਦਨ ਨੂੰ ਚਲਾਇਆ, ਕਦੇ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ। ਤੇ ਹੁਣ ਉਹੀ ਇੱਕ ਬੰਦਾ ਚੱਲ ਕੇ ਕਹੀ ਜਾਵੇ ਗੱਲਾਂ ਚਾਹੀਦੀਆਂ ਨੇ, ਠੀਕ ਨਹੀਂ ਹੈ।
ਠੀਕ ਹੈ। ਆਖਰ ਤੇ ਕਿ ਇਸ ਬਜਟ ਦੇ ਵਿੱਚ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਰਾਹਤ ਕਿਹਨੂੰ ਕਿਹਨੂੰ ਮਿਲਣ ਵਾਲੀ ਹੈ? ਇਸ ਬਜਟ ਦੇ ਵਿੱਚ ਖਾਸ ਤੌਰ ਤੇ ਲੋਕ ਉਡੀਕ ਰਹੇ ਨੇ, ਦਿਨ ਇੱਕ ਹੀ ਰਹਿ ਗਿਆ ਵਿੱਚ, 26 ਨੂੰ ਬਜਟ ਪੇਸ਼ ਹੋ ਜਾਣਾ। ਤੁਹਾਡੇ ਡਿਪਾਰਟਮੈਂਟ ਦੇ ਲੋਕਾਂ ਨੂੰ ਕਿੰਨੀ ਕੁ ਰਾਹਤ ਮਿਲਣ ਦੀ ਉਮੀਦ ਹੈ, ਕਿਉਂਕਿ ਤੁਹਾਡੇ ਕੋਲੇ ਬਕਾਇਦਾ ਤੌਰ ਤੇ ਤੁਹਾਡੇ ਕੋਲ ਡਾਟਾ ਵਗੈਰਾ ਗਿਆ?
ਸਾਡੇ ਡਿਪਾਰਟਮੈਂਟ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿੱਦੇ ਸਰਕਾਰ ਸੰਭਾਲੀ ਸੀ ਉਸ ਨੇ ਕਹਿਤਾ ਸੀ ਕਿ ਅਸੀਂ ਸਾਡੀ ਸਭ ਤੋਂ ਵੱਡੀ ਤਰਜੀਹ ਹੈ ਕਿ ਟੇਲਾਂ ਤੇ ਪਾਣੀ ਪਹੁੰਚਾਉਣਾ ਹੈ। ਅਸੀਂ ਤਾਂ ਪਹਿਲੇ ਦਿਨ ਤੋਂ ਲੱਗੇ ਹੋਏ ਹਾਂ। 400 ਕਰੋੜ ਰੁਪਏ ਦਾ ਬਜਟ ਸੀ ਜਿਹੜਾ ਪਿਛਲੀਆਂ ਸਰਕਾਰਾਂ ਦਾ, ਅਸੀਂ 2200 ਕਰੋੜ ਤੇ ਲੈ ਗਏ ਹਾਂ। ਹਰ ਦਿਨ ਹਰ ਰਾਤ ਅਸੀਂ ਪਾਣੀ ਪਹੁੰਚਾਉਣ ਤੇ ਲੱਗੇ ਹਾਂ ਤੇ ਇਹ ਸਿਸਟਮ 3 ਸਾਲ ਤੋਂ ਚੱਲ ਰਿਹਾ, ਇਸੇ ਤਰ੍ਹਾਂ ਚੱਲਦਾ ਰਹੇਗਾ। ਬਾਕੀ 26 ਤਰੀਕ ਨੂੰ ਬਜਟ ਆ ਜਾਊਗਾ, ਸਾਰੀ ਚੀਜ਼ ਤੁਹਾਡੇ ਸਾਹਮਣੇ ਕਲੀਅਰ ਹੋ ਜਾਏਗੀ।